ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਇਹ ਛੋਟੇ ਛੋਟੇ ਬਦਲਾਵ ਜ਼ਰੂਰ ਕਰਨ, ਕਿਉਂਕਿ ਇਹ ਬਦਲਾਵ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਆ, ਸਾਡੇ ਪੂਰੇ ਘਰ ਪਰਿਵਾਰ ਦਾ ਮਾਹੌਲ ਬਦਲ ਸਕਦਾ ਹੈ। ਇਹ ਕੰਮ ਕਰਨ ਦੇ ਨਾਲ, ਇਹ ਬਦਲਾਵ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪਵੇਗਾ। ਸੋ ਇਸ ਕਰਕੇ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਇਹ ਬਦਲਾਵ ਜ਼ਰੂਰ ਕਰਨਾ। ਤਾਂ ਇਹ ਕਿਹੜੇ ਕੰਮ ਨੇ, ਕਿੰਜ ਕਰਨੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਇਹ ਕੁਝ ਕੁ ਸਮੱਸਿਆਵਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਵੇਂ ਕਈ ਵਾਰ ਅਚਾਨਕ ਹੀ ਚੱਲਦੇ ਚੱਲਦੇ ਕੰਮਾਂ ਦੇ ਵਿੱਚ ਕੋਈ ਰੁਕਾਵਟ ਆ ਜਾਣੀ, ਕੋਈ ਅੜਚਣ ਪੈ ਜਾਣੀ, ਜਾਂ ਚੱਲਦੇ ਚੱਲਦੇ ਕੰਮ ਰੁਕ ਜਾਣੇ, ਜਾਂ ਕਈ ਵਾਰ ਘਰ 'ਚ ਪੈਸੇ ਪੱਖੋਂ ਹੱਥ ਬੜਾ ਤੰਗ ਹੋ ਜਾਂਦਾ ਹੈ, ਜਾਂ ਘਰ ਦੇ ਜੀਆਂ ਦੇ ਵਿੱਚ ਕੋਈ ਢਿੱਲ ਮੱਠ ਰਹਿਣੀ, ਸਰੀਰ ਨੂੰ ਕੋਈ ਨਾ ਕੋਈ ਦੁੱਖ ਰੋਗ ਲੱਗਾ ਰਹਿਣਾ, ਜਾਂ ਘਰ ਦੇ ਕਿਸੇ ਜੀਅ ਦਾ ਸੁਭਾਅ ਗੁੱਸੇਖੋਰ ਹੋਣਾ ਤੇ ਉਹਦੇ ਇੱਕ ਦੇ ਸੁਭਾਅ ਕਰਕੇ ਪੂਰੇ ਘਰ ਪਰਿਵਾਰ ਦਾ ਮਾਹੌਲ ਖਰਾਬ ਹੋ ਜਾਣਾ। ਇੱਦਾਂ ਦੀਆਂ ਸਮੱਸਿਆਵਾਂ ਜਦੋਂ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ ਤਾਂ ਕੁਝ ਲੋਕ ਕੀ ਕਰਦੇ ਆ, ਵਹਿਮ ਭਰਮ ਕਰ ਲੈਂਦੇ ਆ ਵੀ ਸਾਡੇ ਘਰ ਦੇ ਵਿੱਚ ਅਚਾਨਕ ਹੀ ਇਹ ਸਭ ਕੁਝ ਹੋਣ ਲੱਗ ਗਿਆ ਏ, ਸ਼ਾਇਦ ਸਾਨੂੰ ਕਿਸੇ ਨੇ ਨਜ਼ਰ ਲਾ ਦਿੱਤੀ ਆ ਜਾਂ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ। ਤਾਂ ਉਹ ਫਿਰ ਇਹਦਾ ਇਲਾਜ ਵੀ ਇਸੇ ਤਰ੍ਹਾਂ ਨਾਲ ਹੀ ਕਰਦੇ ਆ। ਪਰ ਸੰਗਤ ਜੀ, ਜੋ ਮਨੁੱਖ ਗੁਰੂ ਦੇ ਲੜ ਲੱਗੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਉਹ ਕਿਸੇ ਪ੍ਰਕਾਰ ਦਾ ਵਹਿਮ ਭਰਮ ਨਹੀਂ ਕਰਦੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਵੇ, ਕੋਈ ਵੀ ਪਰੇਸ਼ਾਨੀ ਆਵੇ, ਤਾਂ ਉਹਦਾ ਹੱਲ ਉਹ ਗੁਰੂ ਦੇ ਗਿਆਨ ਦੇ ਰਾਹੀਂ ਕਰਦੇ ਆ। ਉਹ ਆਪਣੇ ਹਰ ਦੁੱਖ ਸੁੱਖ ਦੀ ਅਰਦਾਸ ਬੇਨਤੀ ਆਪਣੇ ਗੁਰੂ ਅੱਗੇ ਕਰਦੇ ਆ। ਸੋ ਆਪਾਂ ਵੀ ਇਸੇ ਤਰ੍ਹਾਂ ਗੁਰੂ ਵਾਲੇ ਬਣਨਾ ਹੈ, ਗੁਰਬਾਣੀ ਦੇ ਲੜ ਲੱਗਣਾ ਹੈ। ਤੇ ਭੈਣਾਂ ਬੀਬੀਆਂ ਨੂੰ ਬੇਨਤੀ ਇਸ ਕਰਕੇ ਕੀਤੀ ਆ ਕਿਉਂਕਿ ਭੈਣਾਂ ਬੀਬੀਆਂ ਜਿੱਥੇ ਆਪਣੇ ਘਰ ਪਰਿਵਾਰ ਦੇ ਲਈ ਇੰਨੀ ਚਿੰਤਾ ਕਰਦੀਆਂ ਨੇ, ਆਪਣੇ ਘਰ ਪਰਿਵਾਰ ਦੀ ਖੁਸ਼ਹਾਲੀ ਦੇ ਲਈ, ਬਰਕਤ ਦੇ ਲਈ ਕਿੰਨੇ ਯਤਨ ਕਰਦੀਆਂ ਨੇ, ਤਾਂ ਫਿਰ ਇਹ ਕੰਮ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਕਰੋ, ਇਹ ਬਦਲਾਵ ਜ਼ਰੂਰ ਕਰੋ, ਕਿਉਂਕਿ ਇਹ ਬਦਲਾਵ ਕਰਨ ਦੇ ਨਾਲ ਸਿਰਫ ਤੁਹਾਡੀ ਹੀ ਜ਼ਿੰਦਗੀ ਨਹੀਂ ਬਦਲੇਗੀ, ਬਲਕਿ ਤੁਹਾਡੇ ਬੱਚਿਆਂ ਦੇ ਉੱਤੇ ਵੀ ਇਹਦਾ ਬਹੁਤ ਚੰਗਾ ਪ੍ਰਭਾਵ ਪੈਣਾ ਹੈ। ਸੋ ਆਪਣੇ ਘਰ ਦੇ ਵਿੱਚ ਰਾਤ ਨੂੰ ਸੌਣ ਦੇ ਸਮੇਂ ਦੇ ਵਿੱਚ, ਉੱਠਣ ਦੇ ਸਮੇਂ ਦੇ ਵਿੱਚ ਬਦਲਾਵ ਕਰੋ। ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਸਿੱਖਦੇ ਆ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚੰਗੀਆਂ ਆਦਤਾਂ ਅਪਣਾਵਾਂਗੇ, ਕੋਈ ਚੰਗਾ ਨੇਮ ਧਾਰਨ ਕਰਾਂਗੇ, ਤਾਂ ਸਾਨੂੰ ਆਪਣੇ ਬੱਚਿਆਂ ਨੂੰ ਦੱਸ ਕੇ ਸਮਝਾਉਣਾ ਨਹੀਂ ਪੈਣਾ, ਉਹ ਸਾਨੂੰ ਦੇਖ ਦੇਖ ਕੇ ਹੀ ਸਿੱਖ ਜਾਣਗੇ।
ਸੋ ਖੁਦ ਅੰਮ੍ਰਿਤ ਵੇਲੇ ਉੱਠੋ, ਗੁਰਬਾਣੀ ਦਾ ਪਾਠ ਕਰੋ, ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਓ। ਤੁਸੀਂ ਸਿਰਫ 5-10 ਮਿੰਟ ਦਾ ਨੇਮ ਧਾਰਨ ਕਰ ਲਓ, ਇਹ 5-10 ਮਿੰਟ ਨੇ ਹੀ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ। ਭਾਵ ਕਿ ਜੇਕਰ ਅਜੇ ਤੁਸੀਂ ਗੁਰੂ ਤੋਂ, ਗੁਰਬਾਣੀ ਤੋਂ ਦੂਰ ਹੋ, ਸ਼ੁਰੂਆਤ ਕਰਨੀ ਆ ਤਾਂ ਤੁਸੀਂ 5-10 ਮਿੰਟ ਤੋਂ ਕਰ ਲਓ। ਵੀ ਜਦੋਂ ਸਵੇਰੇ ਉੱਠਦੇ ਹੋ, ਉੱਠਦਿਆਂ ਸਾਰ ਪਹਿਲਾਂ ਨਾਮ ਜਪੋ ਜਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮ ਨੂੰ ਹੱਥ ਪਾਓ। ਤੇ ਭੈਣਾਂ ਬੀਬੀਆਂ ਜਦੋਂ ਹੀ ਆਪਣੀ ਰਸੋਈ ਦੇ ਵਿੱਚ ਜਾਂਦੀਆਂ ਨੇ, ਰਸੋਈ ਦੇ ਵਿੱਚ ਜਾ ਕੇ ਵੀ ਮਾਲਕ ਦਾ ਸ਼ੁਕਰਾਨਾ ਕਰੋ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਦੋ ਵਕਤ ਦੀ ਰੋਟੀ ਦੇ ਲਈ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਦੋਂ ਵੀ ਕੋਈ ਵੀ ਚੀਜ਼ ਖਾਂਦੇ ਹੋ, ਪੀਂਦੇ ਹੋ ਤਾਂ ਸ਼ੁਕਰਾਨਾ ਜ਼ਰੂਰ ਕਰੋ। ਤੇ ਭੈਣਾਂ ਬੀਬੀਆਂ ਜਿਨ੍ਹਾਂ ਦੀ ਡਿਊਟੀ ਖਾਸ ਕਰਕੇ ਰਸੋਈ ਦੇ ਵਿੱਚ ਹੁੰਦੀ ਆ ਭੋਜਨ ਪ੍ਰਸ਼ਾਦਾ ਬਣਾਉਣ ਦੀ, ਉਹ ਆਪਣੇ ਘਰ ਦੇ ਵਿੱਚ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਭੋਜਨ ਪ੍ਰਸ਼ਾਦਾ ਬਣਾਓ। ਉਹ ਦੇਖਣਾ ਤੁਹਾਡੇ ਘਰ ਦੇ ਜਿਸ ਵੀ ਜੀਅ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਜਿਹਦਾ ਮਨ ਕਾਹਲਾ ਰਹਿੰਦਾ ਹੈ, ਉਹਦੇ ਸੁਭਾਅ ਦੇ ਵਿੱਚ ਬਦਲਾਅ ਹੋਣਾ ਸ਼ੁਰੂ ਹੋ ਜਾਵੇਗਾ। ਅਤੇ ਉਸ ਜੀਅ ਦੇ ਲਈ ਹਰ ਰੋਜ਼ ਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਹੀ ਇਹਦੇ ਹਿਰਦੇ ਵਿੱਚ ਵਸੋ, ਤੁਸੀਂ ਹੀ ਇਹਦਾ ਮਨ ਬਦਲੋ। ਜੋ ਵੀ ਘਰ ਦਾ ਜੀ ਪਾਠ ਕਰਦਾ ਹੈ ਨਾ, ਉਹ ਆਪਣੇ ਘਰ ਪਰਿਵਾਰ ਦੇ ਸਾਰੇ ਹੀ ਜੀਆਂ ਦੇ ਲਈ ਅਰਦਾਸ ਬੇਨਤੀ ਕਰਿਆ ਕਰੋ ਕਿ ਪਾਤਸ਼ਾਹ ਕਿਰਪਾ ਕਰੋ, ਮੇਰੇ ਪੂਰੇ ਪਰਿਵਾਰ ਦਾ ਭਲਾ ਕਰੋ, ਸਭ ਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨੇਮ ਬਖਸ਼ੋ। ਸੋ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਕਰਨਾ। ਘਰ ਦੇ ਵਿੱਚ ਇਹ ਬਦਲਾਵ ਕੀਤਿਆਂ ਹੀ ਬਹੁਤ ਕੁਝ ਬਦਲ ਜਾਵੇਗਾ। ਜਦੋਂ ਅਸੀਂ ਵਾਹਿਗੁਰੂ ਜੀ ਦਾ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਤਾਂ ਉਹ ਭੋਜਨ ਪ੍ਰਸ਼ਾਦਾ ਕੋਈ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਫਿਰ ਜੋ ਜੀਅ ਵੀ ਉਹ ਭੋਜਨ ਪ੍ਰਸ਼ਾਦੇ ਨੂੰ, ਉਹ ਰੋਟੀ ਨੂੰ ਖਾਂਦਾ ਹੈ, ਉਹਦੇ ਅੰਦਰ ਦੇ ਕਈ ਦੁੱਖ ਰੋਗ ਖਤਮ ਹੋ ਜਾਂਦੇ ਆ, ਤਨ ਦੇ ਵੀ ਤੇ ਮਨ ਦੇ ਵੀ। ਜੋ ਵੀ ਸਾਡੇ ਮਨ ਦੇ ਵਿਕਾਰ ਆ, ਗੁੱਸਾ ਆਉਂਦਾ ਹੈ, ਗੱਲ ਗੱਲ ਤੇ ਈਰਖਾ ਹੁੰਦੀ ਆ, ਇਹ ਸਭ ਕੁਝ ਵਾਹਿਗੁਰੂ ਜੀ ਨੇ ਠੀਕ ਕਰ ਦੇਣਾ ਹੈ। ਇਹ ਤੁਸੀਂ ਨੇਮ ਦੇ ਨਾਲ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰੋ, ਕਿਉਂਕਿ ਸੰਗਤ ਜੀ, ਕੋਈ ਵੀ ਨੇਮ ਜਦੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰਦੇ ਹਾਂ ਤਾਂ ਉਹਦਾ ਅਸਰ ਸਾਡੀ ਜ਼ਿੰਦਗੀ ਤੇ ਜ਼ਰੂਰ ਹੁੰਦਾ ਹੈ। ਪਰ ਜੋ ਵੀ ਨੇਮ ਧਾਰਨ ਕਰੋ, ਪੂਰੀ ਦ੍ਰਿੜਤਾ ਦੇ ਨਾਲ, ਪੂਰੇ ਭਰੋਸੇ ਦੇ ਨਾਲ ਕਰੋ ਤੇ ਸਬਰ ਰੱਖੋ। ਇਹ ਨਹੀਂ ਆ ਵੀ ਸਵੇਰੇ ਕੰਮ ਕੀਤਾ ਤੇ ਸ਼ਾਮ ਨੂੰ ਅਸੀਂ ਆਖੀਏ ਵੀ ਸਾਨੂੰ ਫਰਕ ਦਿਸਣਾ ਸ਼ੁਰੂ ਹੋ ਜਾਵੇ। ਲਗਾਤਾਰ ਇਹ ਕੰਮ ਤੁਸੀਂ ਕਰੋ। ਸਵੇਰੇ ਉੱਠ ਕੇ ਬਾਣੀ ਪੜ੍ਹੋ, ਨਾਮ ਜਪੋ, ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਦਿਨ ਦੀ ਸ਼ੁਰੂਆਤ ਕਰੋ। ਭੈਣਾਂ ਬੀਬੀਆਂ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਨਾਮ ਜਪੋ ਤੇ ਭੋਜਨ ਪ੍ਰਸ਼ਾਦਾ ਖਾਣ ਵੇਲੇ ਹਰ ਜੀ ਮਾਲਕ ਦਾ ਸ਼ੁਕਰਾਨਾ ਕਰੇ, ਕਿਉਂਕਿ ਸੰਗਤ ਜੀ, ਸਾਨੂੰ ਰੋਟੀ ਮਿਲ ਵੀ ਮਾਲਕ ਦੀ ਕਿਰਪਾ ਦੇ ਨਾਲ ਰਹੀ ਆ, ਅਸੀਂ ਖਾ ਵੀ ਮਾਲਕ ਦੀ ਕਿਰਪਾ ਦੇ ਨਾਲ ਰਹੇ ਆ ਅਤੇ ਪਚਾ ਵੀ ਉਹਦੀ ਕਿਰਪਾ ਦੇ ਨਾਲ ਹੀ ਰਹੇ ਆ। ਇਸ ਕਰਕੇ ਦੋ ਵਕਤ ਦੀ ਰੋਟੀ ਦੇ ਲਈ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਇਹਦੇ ਵਿੱਚ ਕੋਈ ਟਾਈਮ ਨਹੀਂ ਲੱਗਦਾ, 1 ਮਿੰਟ ਦੇ ਵਿੱਚ ਸ਼ੁਕਰਾਨਾ ਕਰ ਲਓਗੇ।
ਇੱਕ ਮਿੰਟ ਤਾਂ ਮੈਂ ਬਹੁਤ ਜ਼ਿਆਦਾ ਕਹਿ ਦਿੱਤਾ। ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਇੰਨਾ ਕਹਿਣ 'ਚ ਕਿੰਨਾ ਕੁ ਟਾਈਮ ਲੱਗਦਾ ਹੈ? ਬਸ ਇੰਨਾ ਹੀ ਕਹਿ ਦਿਆ ਕਰੋ। ਇਹ ਕਹਿ ਕੇ ਮੂੰਹ ਦੇ ਵਿੱਚ ਬੁਰਕੀ ਪਾਇਆ ਕਰੋ, ਫਿਰ ਦੇਖਿਓ ਜੀ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਤੇਜ਼ੀ ਦੇ ਨਾਲ ਬਦਲਾਅ ਹੁੰਦਾ। ਅਸੀਂ ਜਿੰਨਾ ਹੀ ਸ਼ੁਕਰਾਨਾ ਕਰਦੇ ਹਾਂ ਨਾ, ਉਨੀ ਹੀ ਸਾਡੇ ਉੱਤੇ ਮਾਲਕ ਦੀ ਕਿਰਪਾ ਵੱਧਦੀ ਆ। ਸੋ ਰੋਟੀ ਖਾਣ ਵੇਲੇ, ਪਾਣੀ ਪੀਣ ਵੇਲੇ ਸ਼ੁਕਰਾਨਾ ਕਰੋ। ਕੋਈ ਵੀ ਚੀਜ਼ ਸਾਡੇ ਘਰ ਦੇ ਵਿੱਚ ਆਉਂਦੀ ਆ, ਸ਼ੁਕਰਾਨਾ ਕਰੋ। ਆਪਣੇ ਹਰ ਇੱਕ ਕੰਮ ਨੂੰ, ਹਰ ਇੱਕ ਜ਼ਿੰਮੇਵਾਰੀ ਨੂੰ ਬੜੇ ਚਾਅ ਦੇ ਨਾਲ, ਇਮਾਨਦਾਰੀ ਦੇ ਨਾਲ ਕਰਿਆ ਕਰੋ, ਕਿਉਂਕਿ ਜਿਹੜੇ ਕੰਮ ਨੂੰ ਅਸੀਂ ਚਾਅ ਦੇ ਨਾਲ, ਉਤਸ਼ਾਹ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਕਰਦੇ ਹਾਂ, ਉਹ ਕੰਮ ਦੇ ਵਿੱਚ ਬਰਕਤ ਜ਼ਰੂਰ ਪੈਂਦੀ ਆ। ਇਸ ਤਰ੍ਹਾਂ ਸਾਡੇ ਕੰਮ ਧੰਦੇ ਕਾਰੋਬਾਰ ਦੀ ਵੀ ਬਰਕਤ ਵਧੇਗੀ। ਤੇ ਜਿਹੜੇ ਭੈਣ ਭਰਾ ਆਪਣੇ ਕੰਮਾਂ ਕਾਰਾਂ ਦੇ ਵਾਧੇ ਘਾਟੇ ਤੋਂ ਦੁਖੀ ਹੋ ਜਾਂਦੇ ਆ, ਜਿਨ੍ਹਾਂ ਨੂੰ ਲੱਗਦਾ ਵੀ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ ਏ, ਉਹ ਇਹ ਵਹਿਮ ਮਨ ਦੇ ਵਿੱਚੋਂ ਬਿਲਕੁਲ ਕੱਢ ਦਿਓ, ਕਿਉਂਕਿ ਸੰਗਤ ਜੀ ਕੰਮ ਧੰਦੇ ਕਾਰੋਬਾਰਾਂ ਦੇ ਵਿੱਚ ਵਾਧੇ ਘਾਟੇ ਚੱਲਦੇ ਰਹਿੰਦੇ ਆ। ਜਦੋਂ ਵੀ ਘਾਟਾ ਪੈਂਦਾ ਹੈ, ਜਦੋਂ ਵੀ ਕੋਈ ਨੁਕਸਾਨ ਹੁੰਦਾ ਤਾਂ ਉਹਦੇ ਕਾਰਨ ਬਾਰੇ ਜਾਣਨ ਦੀ ਕੋਸ਼ਿਸ਼ ਕਰੋ ਵੀ ਇਹ ਕੰਮ ਮੇਰੇ ਨਾਲ ਕਿਉਂ ਹੋਇਆ। ਤਾਂ ਦੇਖਣਾ ਤੁਹਾਨੂੰ ਆਪਣੀ ਹੀ ਕੋਈ ਗਲਤੀ, ਕੋਈ ਅਣਗਹਿਲੀ ਨਜ਼ਰ ਆ ਜਾਵੇਗੀ। ਕਿਸੇ ਦੇ ਕੀਤਿਆਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਹੁੰਦਾ। ਸਾਨੂੰ ਜੋ ਮਿਲਦਾ ਹੈ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ, ਸਾਡੀ ਹੀ ਮਿਹਨਤ ਦਾ ਫਲ ਮਿਲਦਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲੋ। ਗੁਰੂ ਸਾਹਿਬ ਜੀ ਨੇ ਸਾਨੂੰ ਤਿੰਨ ਉਪਦੇਸ਼ ਦਿੱਤੇ ਆ: ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਦੇ ਸੋਚਿਆ ਵੀ ਮਾਲਕ ਨੇ ਕਿਰਤ ਕਰਨ ਨੂੰ ਪਹਿਲਾਂ ਕਿਹਾ ਹੈ? ਭਾਵ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਵੀ ਸਿਰਫ ਨਾਮ ਜਪਣਾ ਹੈ, ਨਾ, ਉਹਨਾਂ ਨੇ ਪਹਿਲਾਂ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਨੂੰ ਕਿਹਾ ਹੈ। ਜੋ ਵੀ ਸਾਡੇ ਹਿੱਸੇ ਦੀ ਜ਼ਿੰਮੇਵਾਰੀ ਹੈ, ਜੋ ਵੀ ਸਾਡੇ ਹਿੱਸੇ ਦਾ ਕੰਮ ਹੈ ਨਾ, ਜਦੋਂ ਅਸੀਂ ਉਹਨੂੰ ਪੂਰੀ ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਨਿਭਾਉਂਦੇ ਹਾਂ, ਤਾਂ ਗੁਰੂ ਦੀ ਖੁਸ਼ੀ ਸਾਨੂੰ ਆਪਣੇ ਆਪ ਹੀ ਮਿਲ ਜਾਂਦੀ ਹੈ। ਦਸਾਂ ਨਹੁੰਆਂ ਦੀ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਹੈ। ਜੋ ਵੀ ਕੰਮ ਤੁਹਾਡੇ ਹਿੱਸੇ ਆਇਆ ਹੈ, ਭਾਵੇਂ ਭੈਣਾਂ ਬੀਬੀਆਂ ਨੇ, ਭਾਵੇਂ ਵੀਰ ਹੈ, ਜੋ ਜੋ ਜ਼ਿੰਮੇਵਾਰੀਆਂ ਤੁਹਾਨੂੰ ਮਿਲੀਆਂ ਨੇ, ਹਰ ਕੰਮ ਕਰਨ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ। ਹਰ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ। ਤਾਂ ਦੇਖਣਾ ਜਦੋਂ ਇਸ ਤਰੀਕੇ ਦੇ ਨਾਲ ਆਪਾਂ ਆਪਣਾ ਪੂਰਾ ਦਿਨ ਬਿਤਾਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਜਿੰਨਾ ਹੀ ਗੁਰਬਾਣੀ ਦਾ ਪਾਠ ਕਰਦੇ ਹਾਂ, ਸਾਡੇ ਗਿਆਨ 'ਚ ਵਾਧਾ ਹੁੰਦਾ ਹੈ, ਫਿਰ ਸਾਨੂੰ ਕਿਸੇ ਨੂੰ ਕੁਝ ਵੀ ਪੁੱਛਣ ਦੀ ਲੋੜ ਨਹੀਂ ਪੈਂਦੀ। ਗੁਰਸਿੱਖ ਆਪਣੀ ਜ਼ਿੰਦਗੀ ਦੇ ਵਿੱਚ ਆਏ ਹਰ ਦੁੱਖ ਸੁੱਖ ਦੇ ਵਿੱਚ ਗੁਰਬਾਣੀ ਦਾ ਸਹਾਰਾ ਲੈਂਦੇ ਆ। ਜ਼ਿੰਦਗੀ 'ਚ ਕੋਈ ਖੁਸ਼ੀ ਆਈ ਆ, ਕੋਈ ਸੁੱਖ ਆਇਆ ਹੈ, ਤਾਂ ਬਾਣੀ ਪੜ੍ਹ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਆ। ਜੇ ਜ਼ਿੰਦਗੀ 'ਚ ਕੋਈ ਦੁੱਖ ਆ ਗਿਆ ਤਾਂ ਬਾਣੀ ਪੜ੍ਹ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ।
ਤੇ ਸੰਗਤ ਜੀ, ਜੇ ਕਿਤੇ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੁੰਦੀ ਆ, ਜਿਹਦਾ ਹੱਲ ਤੁਹਾਨੂੰ ਨਹੀਂ ਮਿਲ ਰਿਹਾ, ਤਾਂ ਹਿੰਮਤ ਨਾ ਹਾਰੋ, ਬਸ ਆਪਣਾ ਨਿਤਨੇਮ ਵਧਾ ਦਿਓ। ਜੋ ਵੀ ਤੁਹਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਆ, ਉਹ ਨਿਤਨੇਮ ਤੋਂ ਇਲਾਵਾ ਬਾਣੀ ਪੜ੍ਹੋ, ਸੁਖਮਨੀ ਸਾਹਿਬ ਜੀ ਦੀ ਬਾਣੀ ਜ਼ਰੂਰ ਪੜ੍ਹੋ। ਬਾਬਾ ਨੰਦ ਸਿੰਘ ਜੀ ਦੇ ਵਚਨ ਆ, ਬਾਬਾ ਜੀ ਕਹਿੰਦੇ ਸਿੱਖ ਅੰਮ੍ਰਿਤ ਵੇਲਾ ਨਾ ਛੱਡੇ, ਆਪਣਾ ਨੇਮ ਨਾ ਛੱਡੇ, ਗੁਰੂ ਨਾਨਕ ਪਾਤਸ਼ਾਹ ਕਦੇ ਵੀ ਉਸ ਸਿੱਖ ਦੀ ਬਾਂਹ ਨਹੀਂ ਛੱਡਦਾ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੇ ਲਈ ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ ਨਾ, ਕੋਈ ਔਖਾ ਕੰਮ ਨਹੀਂ ਆ। ਇਹ ਕੰਮ ਕਰਨ ਤੇ ਕੋਈ ਪੈਸਾ ਨਹੀਂ ਲੱਗਦਾ, ਬਸ ਥੋੜ੍ਹਾ ਜਿਹਾ ਸਮਾਂ ਹੀ ਗੁਰੂ ਚਰਨਾਂ ਦੇ ਵਿੱਚ ਆਪਾਂ ਭੇਟ ਕਰਨਾ ਹੈ। ਇਹਦੇ ਬਦਲੇ ਗੁਰੂ ਸਾਹਿਬ ਜੀ ਨੇ ਅਨੇਕਾਂ ਦਾਤਾਂ ਸਾਡੀ ਝੋਲੀ ਦੇ ਵਿੱਚ ਪਾ ਦੇਣੀਆਂ ਹੈ, ਸਾਡੇ ਅਨੇਕਾਂ ਹੀ ਦੁੱਖ ਦਰਦ ਮਿਟਾ ਦੇਣੇ ਆ। ਫਿਰ ਆਓ ਇਹ ਸ਼ੁਰੂਆਤ ਕੱਲ੍ਹ ਤੋਂ ਹੀ ਕਰੀਏ, ਜਾਂ ਫਿਰ ਵਿਸਾਖ ਦੀ ਸੰਗਰਾਂਦ ਵਾਲੇ ਦਿਨ ਤੋਂ ਹੀ ਸ਼ੁਰੂਆਤ ਕਰ ਲਓ, ਕਿਉਂਕਿ ਵਿਸਾਖ ਦਾ ਬਹੁਤ ਪਵਿੱਤਰ ਮਹੀਨਾ ਹੈ। ਇਸ ਮਹੀਨੇ ਦੀ ਸੰਗਰਾਂਦ ਵਾਲਾ ਦਿਨ ਸਾਡੇ ਲਈ ਬਹੁਤ ਖਾਸ ਆ। ਇਸ ਦਿਨ ਨੂੰ ਆਪਾਂ ਖਾਲਸਾ ਪੰਥ ਦੀ ਸਾਜਨਾ ਦਿਵਸ ਵਜੋਂ ਮਨਾਉਂਦੇ ਹਾਂ। ਸੋ ਇਹ ਸ਼ੁਭ ਕੰਮ, ਇਹ ਚੰਗੇ ਕੰਮ ਇਸੇ ਦਿਨ ਤੋਂ ਹੀ ਕਰਨੇ ਸ਼ੁਰੂ ਕਰੀਏ। ਤਾਂ ਬਸ ਵਿਸਾਖ ਮਹੀਨੇ ਤੋਂ ਆਪਣਾ ਇਹ ਨੇਮ ਪੱਕਾ ਕਰ ਲਓ, ਇਹ ਨੇਮ ਧਾਰਨ ਕਰ ਲਓ, ਤਾਂ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਹੋਏ ਬਦਲਾਅ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਤਾਂ ਅਗਲੀ ਵਿਸਾਖੀ ਤੱਕ ਗੁਰੂ ਵਾਲੇ ਵੀ ਬਣ ਜਾਓਗੇ, ਕਿਉਂਕਿ ਇਹ ਜਿੰਨੇ ਕੰਮ ਆਪਾਂ ਦੱਸੇ ਆ ਨਾ, ਇਹ ਇੱਕ ਹਿਸਾਬ ਦਾ ਜਾਗ ਲਾਉਣ ਦਾ ਕੰਮ ਕਰਨਗੇ। ਸਾਡੀ ਰਸਨਾ ਤੇ ਵਾਹਿਗੁਰੂ ਜੀ ਆ ਗਿਆ, ਫਿਰ ਹਿਰਦੇ ਦੇ ਵਿੱਚ ਆਉਣ ਤੱਕ ਦਾ ਸਫ਼ਰ ਸਾਨੂੰ ਪਤਾ ਹੀ ਨਹੀਂ ਲੱਗਣਾ। ਗੁਰੂ ਸਾਹਿਬ ਜੀ ਨੇ ਆਪੇ ਹੀ ਕਿਰਪਾ ਕਰ ਦੇਣੀ ਹੈ। ਸੋ ਇਸ ਕਰਕੇ ਇੱਕ ਵਾਰ ਰਸਨਾ ਰਾਹੀਂ ਤਾਂ ਜਪਣਾ ਸ਼ੁਰੂ ਕਰੀਏ। ਅਤੇ ਭੈਣਾਂ ਬੀਬੀਆਂ ਦੇ ਅੱਗੇ ਖਾਸ ਕਰਕੇ ਬੇਨਤੀ ਹੈ ਕਿ ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦੇਣਾ, ਕਿਉਂਕਿ ਭੈਣਾਂ ਬੀਬੀਆਂ ਨੂੰ ਅਕਸਰ ਹੀ ਲੋਕ ਕਹਿ ਦਿੰਦੇ ਆ ਵੀ ਭੈਣਾਂ ਵਹਿਮ ਭਰਮ ਜ਼ਿਆਦਾ ਕਰਦੀਆਂ ਨੇ, ਪਰ ਜਿਹੜੀਆਂ ਭੈਣਾਂ ਬੀਬੀਆਂ ਗੁਰਬਾਣੀ ਦਾ ਪਾਠ ਕਰਦੀਆਂ ਨੇ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਹੈ, ਉਹ ਕਦੇ ਵੀ ਵਹਿਮ ਭਰਮ ਨਹੀਂ ਕਰਦੀਆਂ। ਤਾਂ ਸਾਡੇ ਗੁਰੂ ਨੇ ਸਾਨੂੰ ਖੁਦ ਇਹ ਉਪਦੇਸ਼ ਦਿੱਤਾ ਹੈ। ਆਪਾਂ ਅੱਗੇ ਵੀ ਆਪ ਜੀ ਦੇ ਨਾਲ ਗੱਲ ਸਾਂਝੀ ਕਰਦੇ ਹੁੰਦੇ ਹਾਂ ਕਿ ਮੇਰੇ ਛੇਵੇਂ ਪਾਤਸ਼ਾਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੀ ਬੇਟੀ ਵੀਰੋ ਦਾ ਜਦੋਂ ਆਨੰਦ ਕਾਰਜ ਹੋਇਆ, ਡੋਲੀ ਤੁਰਨ ਲੱਗੀ, ਤਾਂ ਇਹ ਸਾਰੇ ਉਪਦੇਸ਼ ਗੁਰੂ ਸਾਹਿਬ ਜੀ ਨੇ ਬੀਬੀ ਵੀਰੋ ਜੀ ਨੂੰ ਦੇ ਕੇ ਭੇਜੇ ਸਨ ਕਿ ਧੀਏ, ਇਹ ਕੁਝ ਗੱਲਾਂ ਪੱਲੇ ਬੰਨ੍ਹ ਕੇ ਲੈ ਜਾ ਕਿ ਰਾਤ ਨੂੰ ਪੂਰੇ ਪਰਿਵਾਰ ਦੇ ਸੌਣ ਤੋਂ ਬਾਅਦ ਤੂੰ ਸੌਣਾ ਹੈ ਅਤੇ ਸਵੇਰੇ ਸਭ ਤੋਂ ਪਹਿਲਾਂ ਉੱਠਣਾ ਹੈ, ਭਾਵ ਕਿ ਅੰਮ੍ਰਿਤ ਵੇਲੇ 'ਚ ਉੱਠਣਾ ਹੈ। ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ, ਫਿਰ ਜੋ ਵੀ ਤੇਰੀਆਂ ਜ਼ਿੰਮੇਵਾਰੀਆਂ ਨੇ ਨਾ, ਉਹਨਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ, ਆਪਣੇ ਸੱਸ ਸਹੁਰੇ ਸਾਹਿਬ ਦਾ ਸਤਿਕਾਰ ਕਰਨਾ ਹੈ। ਜੇਕਰ ਤੂੰ ਇਹ ਸਾਰੇ ਕੰਮ ਕਰੇਂਗੀ ਤਾਂ ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਸਾਰੀਆਂ ਖੁਸ਼ੀਆਂ ਹਾਸਲ ਕਰੇਂਗੀ। ਸੋ ਸੰਗਤ ਜੀ, ਇਹ ਸਿੱਖਿਆ ਸਿਰਫ ਬੀਬੀ ਵੀਰੋ ਜੀ ਦੇ ਲਈ ਨਹੀਂ, ਬਲਕਿ ਆਪਣੇ ਸਭ ਦੇ ਲਈ ਆ। ਇਸ ਕਰਕੇ ਭੈਣਾਂ ਬੀਬੀਆਂ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ। ਤੁਹਾਡੇ ਉੱਠਣ ਕਰਕੇ ਹੀ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨੇ ਚੰਗੇ ਵਿਵਹਾਰ ਹੋਣਗੇ, ਗੁਰੂ ਸਾਹਿਬ ਜੀ ਦੀ ਕਿਰਪਾ ਵਰਤੇਗੀ। ਕਿਉਂਕਿ ਜਿਹੜੀ ਭੈਣ ਬੀਬੀ ਅੰਮ੍ਰਿਤ ਵੇਲੇ ਉੱਠਦੀ ਹੈ, ਗੁਰਬਾਣੀ ਦਾ ਪਾਠ ਕਰਦੀ ਹੈ, ਉਹਦੀਆਂ ਅਰਦਾਸਾਂ ਦੇ ਵਿੱਚ, ਉਹਦੀਆਂ ਬੇਨਤੀਆਂ ਦੇ ਵਿੱਚ ਉਹਦਾ ਪੂਰਾ ਪ੍ਰਭਾਵ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਉਹਦੇ ਬੱਚੇ ਤੇ। ਇਸ ਕਰਕੇ ਭੈਣਾਂ ਬੀਬੀਆਂ ਨੂੰ ਬੇਨਤੀ ਹੈ, ਜਿਹੜੀ ਧੀ ਪੇਕੇ ਘਰ ਦੇ ਵਿੱਚ ਪਾਠ ਕਰਦੀ ਹੈ।